ਹੋਰ ਬਾਬੇ, ਸਵਾਗਤ ਆ ਆਪਣੇ YouTube channel 'ਚ, P B ਇਕੱਤੀ 'ਚ, Shooter 'ਚ। ਤੇ ਹੋਪ ਕਰਦੇ ਆਪਾਂ ਸਾਰੇ ਵਧੀਆ ਹੀ ਹੋਵੋਗੇ। ਤੇ ਚੱਲਦੇ ਹਾਂ ਆਪਾਂ ਨਹਾ ਲਈਏ, ਉੱਠਿਆ ਹਜੇ ਮੈਂ ਹੁਣੀ। ਉਹ ਝੋਟਾ ਲਾ ਰੱਖਿਆ ਮੂਸੇ ਵਾਲਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਚਲ ਬੰਦ ਕਰ ਦਈਏ ਆਪਾਂ ਇਹਨੂੰ ਹਜੇ। ਹੋਰ ਸੁਣਾਓ, ਠੀਕ ਆ? ਚਲੋ ਮੈਂ ਦਿਖਾਉਣਾ ਯਾਰ, ਅੱਜ ਦਾ ਪਲਾਨ ਬਣਾਉਣੇ ਆ, ਕਿਤੇ ਜਾਂਦੇ ਆਗੇ। ਹਜੇ ਤੱਕ ਤਾਂ ਮੈਂ ਉੱਠੇ ਹੀ ਆ ਯਾਰ ਹਜੇ। ਹਾਂ, ਤੜਕੀ ਚੱਲਦਾ ਆਪਣੇ ਝੋਟਾ ਮੂਸੇ ਵਾਲਾ। ਇਹਦੇ ਨਾਲ ਪਿਆਰ ਸੀ ਬਾਬੇ ਆਪਣਾ ਦਿਲੋਂ ਯਾਰ। ਫੈਨ ਫੂਨ ਵਾਲੀ ਗੱਲ ਤਾਂ ਅੱਡਾ, ਚੱਲ ਊਂ ਪਿਆਰ ਵਾਲਾ ਸੀਗਾ ਮੂਸੇ ਵਾਲੇ ਨਾਲ। ਗੱਲ ਇੱਕੋ ਹੀ ਸੀ ਆਪਣੀ, ਯਾਰੀ ਦੋਸਤੀ ਵਧੀਆ ਸੀ ਇਹਦੇ ਨਾਲ। ਹੋਇਆ ਕੰਮ ਯਾਰ, ਗਲਤ ਹੋ ਗਿਆ ਕੰਮ ਯਾਰ, ਕਿਹੜਾ ਵੀ ਹੋਇਆ, ਊਈਂ ਮਾਰਤਾ ਭੈਣ ਚੋਦਾਂ ਨੇ ਯਾਰ। ਬੰਦਾ ਘੈਂਟ ਸੀ ਬਾਬੇ ਉਹ ਯਾਰ, ਮੂਸੇ ਵਾਲਾ ਬੰਦਾ ਮਾੜਾ ਨਹੀਂ ਸੀਗਾ, ਪੂਰਾ ਘੈਂਟ ਬੰਦਾ ਸੀਗਾ। ਮੈਂ ਤਾਂ ਯਾਰ ਤਿੰਨ ਚਾਰ ਵਾਰੀ ਮਿਲਿਆ ਹਨਾ, ਬਹੁਤ ਵਾਰੀ ਊਂ ਵੀ ਮਿਲੇ ਆਂਗੇ, ਤਿੰਨ ਚਾਰ ਵਾਰੀ ਤਾਂ ਆਪਾਂ ਘਰੇ ਹੀ ਮਿਲੇ ਆ ਹਨਾ, ਊਂ ਵਾਧੂ ਵਾਰੀ ਮਿਲੇ ਆਂਗੇ। ਮੰਨ ਲਾ ਪੂਰਾ ਘੈਂਟ ਬੰਦਾ ਸੀ, ਹੱਸ ਕੇ ਮਿਲਦਾ ਸੀ, ਐਂ ਨਹੀਂ ਸੀਗਾ ਯਾਰ ਵੀ ਇੰਨੀ ਚੜ੍ਹਾਈ ਆ ਹਨਾ। ਉਹ ਤਾਂ ਇਹ 'ਚ ਗੱਲ ਹੀ ਹੈ ਨਹੀਂ ਸੀਗੀ ਯਾਰ, ਕੋਈ ਚੱਕਰ ਹੀ ਨਹੀਂ ਸੀਗਾ ਉਹ ਇਹ 'ਚ, ਖੂਨ 'ਚ ਹੀ ਨਹੀਂ ਸੀ ਇਹ 'ਚ ਵੀ ਮੈਂ ਫੇਮਸ ਹੋ ਗਿਆ ਜਾਂ ਮੈਂ ਮਿਲਦਾ ਨਹੀਂ ਹਨਾ ਬੰਦਿਆਂ ਨੂੰ ਜਾਂ ਮੈਂ ਮੋੜ ਦੂੰਗਾ। ਹੱਸ ਕੇ ਮਿਲਦਾ ਸੀ ਸਾਰਿਆਂ ਨੂੰ, ਨਾਲੇ ਲਿਹਾਜ਼ ਵੀ ਵਧੀਆ ਰੱਖਦਾ ਸੀ ਯਾਰ, ਆਪਣੇ ਨਾਲ ਤਾਂ ਵਧੀਆ ਰੱਖਦਾ ਸੀ ਭਰਾਵਾ, ਹੋਰ ਨਾ ਪਤਾ ਨੀਗਾ। ਆਪਾਂ ਇਹਦੀ ਵੋਟਾਂ ਸਪੋਰਟ ਕੀਤੀ ਸੀ ਨਾ, ਉਰੇ ਪਿੰਡ ਸੱਦਿਆ ਸੀ ਆਪਣੇ, ਇਹ ਵੋਟਾਂ ਵੀ ਪਵਾਈਆਂ ਸੀ ਬਾਬੇ ਇਹਦੀਆਂ। ਹਾਂ ਆ ਤੇਰੀਆਂ ਕੀਆਂ ਅੰਤ ਨੂੰ ਤੂੰ ਦੇਖ ਤਸਵੀਰਾਂ ਵਿਕੀਆਂ, ਅਮਰ ਹੋ ਗਿਆ ਕਹਿੰਦਾ ਬਹੁਤ ਆਈਆਂ ਜੱਗ ਤੇ ਆਵਾਜ਼ਾਂ ਮਿੱਠੀਏ। ਚਲੋ ਯਾਰ, ਹੁਣ ਮੈਂ ਤਾਂ ਹੁਣ ਉੱਠਿਆ ਗਾ ਹਨਾ, ਮਿਲਦੇ ਆ ਤੁਹਾਨੂੰ, ਬਸ ਤਿਆਰ ਤੂਰ ਹੋ ਜਾਈਏ। ਬੱਚਾ ਬੱਚਾ ਕਰੇ ਜੀ ਤੇ ਆਂਦੇ ਦਾ। ਮੈਨੂੰ ਆਹ ਗਾਣਾ ਬਾਬੇ ਸਾਰਿਆਂ ਨਾਲੋਂ ਵਧੀਆ ਲੱਗਦਾ ਇਹਦਾ, ਮੂਸੇ ਵਾਲੇ ਦਾ ਆਹ ਗਾਣਾ ਫੁੱਲ ਵਧੀਆ ਲੱਗਦਾ ਸੀਗਾ ਮੈਨੂੰ। ਮਾੜੀ ਜੱਟ ਦੀ ਹਿੰਡ ਕੁੜੇ ਕਹਿੰਦਾ ਟਿੱਬਿਆਂ ਦੇ ਵਿੱਚ ਮਾਤ ਬੋਲੇ ਮਰੀ ਟਾਈਆਂ।
ਕੁਛ ਨਹੀਂ ਹੁੰਦਾ ਕਾਪੀਰਾਈਟ ਦਾ, ਐਡਾ ਕੋਈ ਚੱਕਰ ਨਹੀਂ ਹਜੇ ਆਪਾਂ ਨੂੰ। ਵਿੱਚ ਕਹਿ ਦਿੰਦਾ ਕਾਪੀਰਾਈਟ ਆ ਜਾਂਦਾ, ਆ ਤਾਂ ਜਾਂਦਾ ਗਾ। ਹੁਣ ਤਾਂ ਕੁਛ ਨਹੀਂ ਹੁੰਦਾ, ਗਾਣੇ ਕਿਹੜਾ ਸੁਣਦੇ ਹਾਂ ਝੱਟ ਆਪਾਂ। ਹਿੰਡ ਕੁੜੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ, ਸ਼ਹਿਰਾਂ ਦੇ। ਆਪਾਂ ਉੱਠਦੀ ਬਾਬੇ ਮੂਸੇ ਵਾਲਾ ਲਾਉਣੇ ਆ ਪਹਿਲਾਂ, ਫੇਰ ਉੱਠਦੇ ਆ। ਹਾਂ, ਆਹ ਬੀਜ ਨੇ ਬਾਬੇ ਕਿਹੜੇ ਆਪਾਂ ਲਾਵਾਂਗੇ, ਚੌਲੇ, ਆਲਾਂ, ਕੱਦੂ ਤੇ ਭਰਿੰਡੀਆਂ, ਬਸ ਆਹੀ ਆਈਟਮ ਲਾਵਾਂਗੇ। ਯੂ ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਯੂਪੀ ਚੋਂ? ਯੂਪੀ ਚੋਂ ਆਇਆ ਬਾਬੇ, ਗੁੜ ਸ਼ੱਕਰ ਵੇਚਦੇ ਫਿਰਦੇ ਆ। ਆਪਾਂ ਚੱਲ ਪਏ ਘਰ ਨੂੰ ਬਾਬਿਓ, ਹੁਣ ਲਾਵਾਂਗੇ ਵੀਹ। ਦੇਖਦੇ ਆ, ਥਾਂ ਬੱਤ ਆਇਆ ਪਿਆ ਆਪਣਾ, ਸਾਰੇ ਵੀਹ ਲਾ ਦਿਆਂਗੇ। ਵਧੀਆ ਗੱਲ ਆ ਯਾਰ, ਘਰੇ ਹੀ ਲਾਊਂ ਮੈਂ ਤਾਂ। ਦੇਖਦੇ ਆ ਹੁੰਦੇ ਆ ਕਿ ਨਾ ਵਧੀਆ, ਤੁਹਾਨੂੰ ਦਿਖਾਊਂਗਾ। ਘਰੇ ਥਾਂ ਬਣਾਇਆ ਕਿਹੜਾ, ਪਹਿਲਾਂ ਵੀ ਦਿਖਾਇਆ ਸੀਗਾ, ਹੁਣ ਵੀ ਦਿਖਾਊਂਗਾ। ਆਹੀ ਚੀਜ਼ਾਂ ਨੇ ਬਾਬੇ ਦਿਖਾਉਣ ਨੂੰ ਆਪਣੇ ਕੋਲੇ, ਹੋਰ ਕੀ ਆ। ਬਸ ਕੋਈ ਨਾ, ਗਾਹਾਂ ਆਪਾਂ ਵੀ ਕੋਈ ਨਾ ਕੋਈ ਚੀਜ਼ ਤਿਆਰ ਕਰਾਂਗੇ ਹੌਲੀ ਹੌਲੀ। ਖੜ ਜੋ, ਟਾਈਮ ਨਾਲ ਸਰ, ਟਾਈਮ ਨਾਲ ਸਾਰਾ ਕੁਝ ਹੋ ਜਾਂਦਾ। ਆਪਾਂ ਵੀ ਕਰਾਂਗੇ ਕੋਈ ਨਾ ਕੋਈ ਚੀਜ਼ ਤਿਆਰ, ਕੁਛ ਨਾ ਕੁਛ ਤਾਂ ਕਰਾਂਗੇ। ਅੱਖ 'ਚ ਪੈ ਗਿਆ ਭੈਣ ਦੇ ਯਾਰ ਦਾ ਪਤਾ ਨਹੀਂ ਕੀ। ਮੇਰੇ ਹਿਸਾਬ ਨਾਲ ਮੈਂ ਤਾਂ ਯਾਰ ਜਿਪਸੀ ਜੁਪਸੀ ਤਿਆਰ ਕਰਾਂਗੇ ਆਪਾਂ। ਪਹਿਲਾਂ ਮੇਰੇ ਕੋਲ ਹੈਗੀ ਸੀ ਜਿਪਸੀ, ਪੂਰੀ ਘੈਂਟ ਜਿਪਸੀ ਸੀਗੀ, ਚੌੜੇ ਟਾਇਰ ਪਾਏ ਹੋਏ ਸੀ, ਤਿਆਰ ਕਰੀ ਹੋਈ ਸੀਗੀ ਫੁੱਲ। ਉਹ ਭੈਣ ਦੇ ਯਾਰ ਦਾ ਮੈਂ ਧੱਕਾ ਬਾਹਲਾ ਕਰਦਾ ਸੀ, ਟਾਇਰ ਬਾਹਲੇ ਚੌੜੇ ਸੀਗੇ, ਸੀਜ਼ ਹੋ ਗਈ ਸੀਗੀ, ਕਬਾੜ 'ਚ ਕਟਾਈ ਆ। ਹੁਣ ਮੈਨੂੰ ਲੱਗਦਾ ਮੈਂ ਜਿਪਸੀ ਜੁਪਸੀ ਕੋਈ ਤਿਆਰ ਕਰਾਂਗੇ ਬਾਬਿਓ। ਇੱਥੇ ਲਾਉਣੇ ਆ ਬਾਬਿਓ ਇਹ, ਆਹ ਥਾਂ ਹੈਗਾ ਕਹਿੰਦੇ, ਕੁਛ ਉਹ ਖੁਰਲੀ 'ਚ ਕਰਿਆ ਥਾਂ, ਇੱਥੇ ਲਾਉਂਗਾ। ਇੱਥੋਂ ਲੈ ਕੇ ਉਹ ਤੱਕ ਬਹੁਤ ਥਾਂ। ਸਫਾਈ ਚੱਲੀ ਜਾਂਦੀ ਹੈ ਬਾਬੇ ਉਹ ਮੇਲੇ ਦੀ, ਹਰ ਇੱਕ ਹੀ ਕਰਦਾ ਯਾਰ, ਆਪਾਂ ਕਿਹੜਾ ਇਕੱਲੇ ਸਫਾਈ ਕਰਦੇ ਆ, ਸਾਰੇ ਹੀ ਘਰ ਦੀ ਆਦੀ। ਕਦੋਂ ਮੇਲਾ ਆਉਂਦਾ ਨਾ ਸਾਡੇ, ਸਫਾਈ ਕਰਦੀ ਕਰਦੇ ਨੇਗੇ, ਸਾਰਾ ਘਰ ਸਮਾਰ ਦਿੰਦੇ ਹੈਗੇ, ਸੀਸੇ ਸੂਸੇ ਕਿਹੜੀ ਚੀਜ਼ ਹੁੰਦੀ ਆ ਸਾਰਾ ਕੁਝ ਸਮਾਰਦੇ ਹੈਗੇ A to Z।
ਹਵਾ ਨਿਕਲ ਗਈ ਬਾਬੇ ਉਹ ਸਕੂਟਰੀ ਦੀ। ਮੈਂ ਕਹਿਣਾ ਇਹਨੂੰ ਤਿਆਰ ਕਰਦੇ ਆ ਆਪਾਂ, ਫੇਰ ਪਾਵਾਂਗੇ ਲੱਕੀ ਵਾਲੇ ਟਰੈਕਟਰ ਨਾਲ ਟੋਚਨ ਇਹਦਾ, ਇਹਨੂੰ ਤਿਆਰ ਕਰ ਲੈਨੇ ਆਗੇ। ਦੇਖੀ ਫਿਰ ਉਹਦੇ ਵਾਲੇ ਪਚਵੰਜਾ ਨੂੰ ਲੈ ਕੇ ਜਾਂਦੀ, ਇਹ ਖਿੱਚ ਕੇ ਲੈ ਜੂ। ਇਹਨੂੰ ਤਿਆਰ ਕਰ ਲੈਨੇ ਆ। ਲੱਖੀ ਲੱਕੀ ਵਾਲੇ ਪਚਵੰਜਾ ਨੂੰ ਤਾਂ ਇਹ ਖਿੱਚ ਕੇ ਲੈ ਜੂ ਬਾਬੇ ਉਹ, ਇੰਨੀ ਗਾਰੰਟੀ ਆ। ਹਾਂ, ਜੇ ਇਹਨੂੰ ਤਿਆਰ ਕਰਤੀ, ਇਹਦੇ ਚੌੜੇ ਪਾ ਦੇ ਟਾਇਰ, ਲੱਕੀ ਵਾਲੇ ਟਰੈਕਟਰ ਨੂੰ ਤਾਂ ਇਹ ਉਹੀ ਖਿੱਚ ਕੇ ਲੈ ਜਾਊ। ਕਿਹੜਾ ਈਗਲ ਆ ਫਿਰ ਕਿਹੜਾ ਡਾਇਨਾਸੌਰ, ਇਹਦੇ ਮੂਹਰੇ ਸਾਰਿਆਂ ਨੂੰ ਲੈ ਜੂ ਲੱਕੀ। ਦੇਖ ਲਾ ਪਾਉਣਾ ਟੋਚਨ ਹੈਂ, ਦੱਸ ਦੀ ਮੈਨੂੰ। ਹੁਣ ਉਹਨੇ ਬਾਬੇ ਉੱਪਰ ਰੈਡੀ, ਕਾਲੀ ਪੈਂਟ, ਕਾਲੀ ਸ਼ਰਟ, ਘੜੀ ਦੇਖਦੇ ਆ ਕਿਹੜੀ ਬੰਨਾਂਗੇ ਇਹਨਾਂ ਚੋਂ। ਕਾਲੀ ਬੂਟ ਪਾਵਾਂਗੇ ਬਾਬੇ ਆਪਾਂ, ਬਲੈਕ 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 ਬਹੁਤ ਪਸੰਦ ਆ ਆਪਾਂ ਨੂੰ। ਚੱਕ ਬਾਬੇ ਆਪਾਂ ਹੋ ਗਏ ਰੈਡੀ। ਘੜੀ ਘੜੀ ਯਾਰ ਆਪਾਂ ਆਹੀ ਬੰਨ ਲਈ ਯਾਰ, ਉਹਦੀਆਂ ਬੈਲਟਾਂ ਖੱਟੀਆਂ ਆਈਆਂ ਨੇ ਯਾਰ, ਲੋੜਿਆ ਨਹੀਂ ਆਉਂਦਾ। ਆਹ ਘੜੀ ਬੰਨ ਲਈ ਆਪਾਂ, ਕਾਲੀ ਪੈਂਟ, ਕਾਲੇ ਬੂਟ, ਕਾਲੀ ਸ਼ਰਟ। ਚੱਲੇ ਯਾਰ, ਪਹਿਲਾਂ ਮੈਂ ਰੱਲੇ ਜਾਨਾਗਾ, ਰੱਲੇ ਤੋਂ ਦੇਖਦੇ ਆ ਕਿੱਧਰ ਚੱਲਦੇ ਆ, ਫਿਰ ਮਿਲਦੇ ਆ ਤੁਹਾਨੂੰ ਫਿਰ। ਓਕੇ, ਚੱਲਿਆ ਬਾਬੂ ਠੂਠੇ ਵਾਲੀ, ਕੰਮ ਹੋ ਗਿਆ ਜੀ ਥੋੜਾ ਜਿਹਾ, ਜਾ ਕੇ ਆਉਣੇ ਆ ਠੂਠੇ ਵਾਲੀ। ਮਿਲਦੇ ਆ ਤੁਹਾਨੂੰ ਜਾ ਕੇ ਪਾਸੇ। ਹਾਂ ਬਾਬੇ ਆ ਗਏ ਆਪਾਂ, ਜਾ ਕੇ ਕੰਮ ਆਪਦੇ ਮੁੜਿਆ। ਆ ਖੜਾ ਲੱਕੀ ਕੋਲੇ, ਕਹਿੰਦੇ ਪਹਿਲਾਂ ਹੁੰਦਾ ਸੀ ਡਾਇਨਾਸੌਰ। ਇਹ ਤਾਂ ਕਾਹਨੂੰ ਜੀ ਆਪਾਂ ਚੌੜ ਕਰੀ ਜਾਂਦੇ ਆ, ਇਹ ਜਿਹਾ ਸੀਗਾ ਉਹ ਸਾਰਿਆਂ ਨਾਲੋਂ ਪਹਿਲਾਂ ਸੱਤ ਸੌ ਪੈਂਤੀ ਸੀਗਾ ਪਹਿਲਾਂ ਬਾਬੇ। ਉਹ ਇਹ ਜਿਹੇ ਟਰੈਕਟਰ ਨਾਲ ਟੋਚਨ ਵੀ ਪਾਉਂਦੇ ਹੁੰਦੇ ਸੀ, ਉਹ ਟੋਚਨ ਮੁਕਾਬਲਿਆਂ 'ਚ ਵੀ ਜਾਂਦੇ ਹੁੰਦੇ ਸੀਗੇ। ਸੱਤ ਸੌ ਪੈਂਤੀ ਨਾਲ ਪੈਂਤੀ ਸੀਗਾ ਉਹਦੇ ਕੋਲੇ। ਇੱਕ ਬਾਬੇ ਬਹੁਤ ਮਾੜੀ ਖਬਰ ਆਈ ਹੈਗੀ, ਆਪਣੇ ਇੱਥੇ ਜੋਗੀ ਪੀਰ ਫਾਹਾ ਲੈ ਕੇ ਮਰ ਗਿਆ ਕੋਈ, ਬੋਰਡ ਤੇ ਹੁਣ ਲਾਇਆ ਹੈਗਾ ਪੁਲਿਸ ਆ ਕੇ। ਉਹ ਤਾਂ ਚੱਲ ਆਪਾਂ ਕੀ ਦਿਖਾਈਏ ਯਾਰ, ਬਹੁਤ ਮਾੜੀ ਖਬਰ ਆ ਗਈ। ਬੁਰਜ ਦਾ ਕਹਿੰਦੇ ਆ ਬੰਦਾ, ਹੁਣ ਪੁੱਛਿਆ ਬੁਰਜ ਦਾ ਕਹਿੰਦੇ ਬੰਦਾ, ਪੁਲਿਸ ਆ ਗਈ ਸੀਗੀ, ਸਾਰਾ ਕੁਝ ਪਤਾ ਕਰਿਆ ਹੈਗਾ। ਹੋਰ ਅਰਸੂ ਕਿਵੇਂ ਆ?
ਠੀਕ ਆ ਬਈ, ਵਧੀਆ ਜਮਾ ਓਕੇ।
ਠੀਕ ਹੈ, ਚੜ੍ਹਦੀ ਕਲਾ ਜਮਾ?
ਹਾਂ ਹਾਂ ਵਧੀਆ। ਜਮਾ ਓਕੇ ਆ ਬਈ।
ਚਲੋ ਠੀਕ ਆ, ਚੱਲ ਪਾ ਕੱਖ ਤੂੰ ਤਾਂ।
ਠੀਕ ਹੈ ਜੀ।
ਮੈਸਾਂ ਨੂੰ ਪਾਉਣਾ ਪੈਂਦੇ ਯਾਰ, ਮੈਸਾਂ ਨੂੰ ਹੀ ਪੈਣਗੇ ਕੱਖ, ਹੋਰ ਕਿਹਨੂੰ ਪੈਣਗੇ ਇਹ?
ਹਾਂ।
ਉਹ ਗਏ। ਉਹ ਫੋਨ ਕਰ ਲਈ ਮੈਨੂੰ। ਅੱਗੇ ਬਾਬੇ ਉਹ ਇੱਥੇ ਨਾ ਪੂਰਾ ਉਹ ਕਰਿਆ ਪਿਆ ਸੀਗਾ, ਖੱਬਲ ਘਾਹ ਘੂਹ ਜਿਹਾ ਬਾਹਲਾ ਸੀਗਾ। ਹੁਣ ਬਾਬੇ ਗੁਰਦੁਆਰੇ ਦਾ ਥਾਂ ਹਨਾ ਸੈੱਟ ਕਰਤਾ ਜਮਾ ਬਾਹ ਬੂ ਕੇ। ਇੱਥੇ ਕੁਛ ਲਾਉਣਗੇ ਮੈਨੂੰ ਲੱਗਦਾ, ਕੁਛ ਹੀ ਲਾ ਦੇਣਾ, ਸਬਜ਼ੀ ਲਾਉਣਗੇ ਮੇਰੇ ਹਿਸਾਬ ਨਾਲ। ਉਹ ਗੁਰਦੁਆਰੇ ਦਾ ਥਾਂ ਹੈਗਾ, ਜਾਂ ਕੋਈ ਠੇਕੇ ਤੇ ਲੈ ਲੂਗਾ ਇੰਨਾ ਥਾਂ ਵੀ ਗੁਰਦੁਆਰੇ ਨੂੰ ਆ ਜਾਣਗੇ ਪੈਸੇ। ਆਹ ਵਧੀਆ ਕੰਮ ਕਰਿਆ ਯਾਰ, ਆਹ ਤਾਂ ਬਹੁਤ ਵਧੀਆ ਕੰਮ ਕਰਿਆ ਯਾਰ ਹਨਾ। ਇੱਕ ਦਿਨ ਲੱਗਿਆ ਸਾਰੀ ਸਫਾਈ ਤੇ, ਪੂਰੀ ਸਾਰੀ ਸਫਾਈ ਕਰਤੀ ਇੱਕ ਦਿਨ ਚ। ਨਿਸ਼ਾਨ ਸਾਹਿਬ ਦਾ ਪੂਰਾ ਉੱਚਾ ਆਪਣਾ ਦੇਖੋ, ਲੈਫਟ ਵਾਲਾ ਲਵਾਤਾ ਬਾਬਿਓ, ਜੈਕ ਵਾਲਾ ਨਹੀਂ ਹੁੰਦਾ ਜੈਕ, ਉਹ ਲਵਾਤਾ ਨਿਸ਼ਾਨ ਸਾਹਿਬ ਵੀ। ਆਹ ਪਾਰਕ ਆ ਬਾਬਿਓ ਆਪਣੇ ਗੁਰਦੁਆਰੇ ਦਾ। ਇਹ ਇੰਨਾ ਕੁ ਥਾਂ ਮੰਨ ਲਓ, ਸਮਝ ਲਓ ਐਂ ਲਾ ਲਓ ਵੀ ਇਹ ਅੱਧੇ ਕਿੱਲੇ ਵਾਂਗੂ ਹੈਗਾ ਪਾਰਕ, ਅੱਧੇ ਕਿੱਲੇ ਵਾਂਗੂ ਆਗਾ। ਪੂਰੇ ਵਧੀਆ ਦੇਖੋ, ਪੂਰੇ ਵਧੀਆ ਨੇ ਪੌਦੇ ਪੂਦੇ ਜੇ। ਇਧਰ ਆਪਣੇ ਥਾਈ ਚ ਵੀ ਵਧੀਆ ਹੈਗੇ ਆ, ਇੱਥੇ ਵੀ ਬੈਠੇ ਹੋਣਗੇ ਦੋ ਚਾਰ ਆ। ਬਾਬੇ ਆਪਣੇ ਯਾਰ ਦੋਸਤ, ਚਾਹ ਪੀਣ ਦਾ ਟਾਈਮ ਹੋ ਗਿਆ ਕਹਿੰਦੇ ਚੋਬਰਾਂ ਦਾ। ਟੋਆ ਇਹਨਾਂ ਨੇ ਦਸ ਫੁੱਟ ਪੱਟਤਾ ਬਾਬੇ, ਉਹ ਦੋ ਮੰਜਿਆਂ ਦਾ ਥਾਂ। ਟੋਆ ਤਾਂ ਉਹ ਪੱਟਿਆ ਕਿਉਂ ਨਹੀਂ ਪੱਟਿਆ ਤਾਂ ਹੈਗਾ ਗਾ।
ਹਾਂ ਫਿਰ ਪੱਟਿਆ ਗਾ, ਅਸੀਂ ਕਦੋਂ ਕਹਿੰਦੇ ਪੱਟਿਆ ਨਹੀਂ।
ਕਿ ਨਹੀਂ ਘੋੜਿਆ?
ਪੱਟਿਆ। ਉਹ ਸਾਡੇ ਕੋਲੇ ਆ ਕੇ ਕਹਿੰਦਾ, ਕੀ ਆ ਉਹਦਾ ਨਾਂ ਹੈ, ਉਹ ਕਿਹੜਾ ਸੀ?
ਚੂਚਾ।
ਚੂਚਾ ਕਹਿੰਦਾ ਕਿ ਜਿਹੜੇ ਹਿਸਾਬ ਨਾਲ ਤੁਸੀਂ ਪੱਟੀ ਜਾਂਦੇ ਹੋ, ਕਹਿੰਦਾ ਉਸ ਹਿਸਾਬ ਨਾਲ ਤਾਂ ਕਹਿੰਦਾ ਜੇਸੀਬੀ ਨਹੀਂ ਵੀ ਵੜਦੀ ਕਹਿੰਦਾ।
ਅੱਛਾ,
ਹੋਰ।
ਹਾਂ।
ਆਈ ਆ ਫਿਰ ਕਹਿੰਦੇ ਪਿੰਡਾਂ ਦੇ ਚੋਬਰ ਕਦੋਂ ਲੱਗ ਗਏ ਨਾ ਬਾਬਿਓ, ਅੱਗ ਕੱਢ ਦਿੰਦੇ ਆ।
ਹੂੰ ਹੂੰ
ਇੱਕ ਬਾਹਲੀ ਮਾੜੀ ਖਬਰ ਆ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਹੈਗਾ, ਆਪਣੇ ਬਾਬੇ ਜੋਗੀ ਪੀਰ ਦੇ ਹਨਾ ਕਿਹੜਾ ਸਕੂਲ ਆ, ਉਹਦੇ ਸਾਹਮਣੇ ਬੁਰਜਾਂ ਦਾ ਬੰਦਾ ਫਾਹਾ ਲੈ ਕੇ ਮਰ ਗਿਆ ਯਾਰ, ਬਹੁਤ ਗਲਤ ਹੋਇਆ ਕੁੜਿਆ।
ਹੂੰ
ਹਾਂ,
ਹੁਣ ਲਾਇਆ ਪੁਲਿਸ ਨੇ।
ਹਾਂ।
ਹੁਣੀ ਦੱਸਿਆ ਸਾਨੂੰ ਉਹਨਾਂ ਨੇ।
ਕਿਹਨਾਂ ਨੇ?
ਆ ਉਹਦਾ ਦੱਸ ਕੇ ਗਿਆ ਡੈਡੀ ਚਿੜੀ ਅੱਤੇ ਰਾਤ ਦਾ ਉਹ ਦਾਦਾ ਦੱਸ ਕੇ ਗਿਆ।
ਮੇਰਾ ਦਾਦਾ।
ਹਾਂ, ਉਸੇ ਨੇ ਮੈਨੂੰ ਦੱਸਿਆ, ਹੁਣ ਹੀ ਲਾਇਆ ਬਾਬੇ ਉਹ ਯਾਰ। ਬਹੁਤ ਮਾੜਾ ਹੋਇਆ ਯਾਰ, ਕੀ ਪਤਾ ਕਿਵੇਂ ਮਰਿਆ ਨਾ, ਆਪਾਂ ਨੂੰ ਤਾਂ ਪਤਾ ਨਹੀਂ।
ਹਾਂ। ਉਹਦਾ ਕਹਿੰਦੇ ਤਾਂ।
ਜਾਨ ਦੇਣੀ ਵੀ ਬੰਦੇ ਨੂੰ ਬਹੁਤ ਔਖੀ ਹੁੰਦੀ ਆ ਬਾਬੇ, ਉਹ ਐਂ ਕਿਹੜਾ ਜਾਨ ਆਈ ਨਿਕਲ ਜਾਂਦੀ ਆ ਨਾ, ਮਸਾਂ ਜਾਨ ਨਿਕਲਦੀ ਆ।
ਹੂੰ
ਬੰਦਾ ਬਾਹਲਾ ਕੁਛ ਬੰਦਾ ਕਿਹੜਾ ਸੋਚ ਤਾਂ ਲੈਂਦਾ ਵੀ ਮਰਨਾ ਹਨਾ, ਜਦੋਂ ਬੰਦਾ ਮਰਨ ਤੇ ਆ ਜੇ ਕੁੜਿਆ, ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਭੈਣ ਚੋ ਜ਼ਿੰਦਗੀ ਕੀ ਆ ਹੈ, ਉਦੋਂ ਪਤਾ ਲੱਗਦਾ ਹੈਗਾ ਜ਼ਿੰਦਗੀ ਦਾ ਮੁੱਲ।
ਹੂੰ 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 ਹੂੰ।
ਆ ਬਾਬਾ ਬਈ ਆਪਣਾ, ਇਹ ਫੰਬੀ ਬਾਬਾ ਕਹਿ ਦਿੰਦੇ ਆ। ਆ ਕਿਵੇਂ ਆ ਪੁੱਤ?
ਠੀਕ ਆ ਬਈ।
ਠੀਕ ਆ?
ਹਾਂ ਬਈ।
ਹੋਰ ਕਿੰਨਵੀਂ ਕਲਾਸ ਚ ਹੋ ਗਿਆ?
ਛੇਵੀਂ ਚ।
ਛੇਵੀਂ ਚ, ਠੀਕ ਆ। ਰਿਜ਼ਲਟ ਆ ਗਿਆ?
ਆਇਆ ਨਹੀਂ ਹਜੇ, ਹੁਣ ਆਊਗਾ।
ਉਮੀਦ ਹੈਗੀ ਆ ਪਾਸ ਹੋਣ ਦੀ?
ਪਾਸ ਹੋ ਜਾਂਗੇ।
ਫੱਟੇ ਚੱਕ ਦਿਆਂਗੇ।
ਚੱਕ ਦਾਂਗੇ ਜਮਾ।
ਜਮਾ ਫਿਰ ਚੱਲ ਠੀਕ ਆ, ਦੇਖਦੇ ਆ ਫਿਰ ਕਿ ਪਾਸ ਹੋਣਾ ਕਿ ਨਾ।
ਠੀਕ ਆ, ਹੋ ਜਾਂਗੇ।
ਮੇਰੇ ਵਾਲਾ ਜਵਾਕ ਆ ਤਾਂ ਬਾਰਾਂ ਸੌ ਨੰਬਰ ਸੀਗਾ, ਪਤਾ ਨਹੀਂ ਹਜ਼ਾਰ ਸੀਗਾ, ਇਹ ਜਿਹਾ ਕੁਛ, ਦੋ ਕੁ ਸੌ ਘੱਟ ਲੈ ਕੇ ਗਿਆ ਗਾ।
ਹਾਂ।
ਉਹ ਪਾਸ ਵਧੀਆ ਹੋ ਗਿਆ ਜਮਾ।
ਹੂੰ, ਵੀਡੀਓ ਤੋਂ ਦੇਖਦਾ ਹੁੰਦਾ ਤੇਰੀਆਂ।
ਦੇਖਦਾ ਹੁੰਨਾ?
ਹਾਂ।
Thank you ਯਾਰ, ਕਰ ਲਿਆ ਕਰ ਚੰਗਾ, ਦੇਖ ਲਿਆ ਕਰ। ਚੱਲ ਮੇਰੀਆਂ ਵੀਡੀਓ
ਚੰਗਾ। ਜਦੋਂ ਦਾ ਬਣਾ ਬਲੌਗ ਬਣਾਏਗਾ।
ਵਲੌਗ ਬਣਾਉਣ ਲੱਗਿਆ?
ਹਾਂ।
ਅੱਛਾ, ਵਧੀਆ ਬਣਦੀਆਂ ਨੇ ਵੀਡੀਓ ਆਪਣੀਆਂ?
ਹਾਂ, ਪੂਰੀਆਂ ਵਧੀਆ ਬਣਦੀਆਂ ਨੇ।
ਪੂਰੀਆਂ ਵਧੀਆ?
ਹਾਂ, ਪੂਰੀਆਂ ਵਧੀਆ।
ਵਾਹ, ਠੀਕ ਆ ਫਿਰ। ਹੁਣ ਵਾਲੇ ਜਵਾਕ ਤਾਂ ਬਾਬੇ ਪੂਰੇ ਤੇਜ਼ ਨੇ। ਪਹਿਲਾਂ ਆਪਾਂ ਨੂੰ ਕੀ ਅਕਲ ਹੁੰਦੀ ਸੀ ਹਨਾ, ਹੁਣ ਵਾਲੇ ਜਵਾਕਾਂ ਨੂੰ ਪੁੱਛ ਲਾ ਕੁਛ ਵੀ, ਬਾਹਲੇ ਆਪਣੇ ਨਾਲੋਂ ਤਾਂ ਬਾਹਲੇ ਹੁਸ਼ਿਆਰ ਨੇਗੇ, ਬਾਹਲੇ ਤੇਜ਼ ਆ ਹੁਣ ਵਾਲੀ ਪਨੀਰੀ। ਹਾਂ ਭੈਣ ਦੇ ਯਾਰ, ਮਿੰਟੋ ਮਿੰਟੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਚੀਜ਼ ਇਹਨਾਂ ਨੂੰ ਪਤਾ ਹੁੰਦੀ ਆ, ਛੋਟੇ ਛੋਟਿਆਂ ਨੂੰ, ਚਾਰ ਪੰਜ ਸਾਲਾਂ ਆਇਆਂ ਨੂੰ। ਮੇਰੇ ਵਾਲਾ ਜਵਾਕ ਜਿਹਾ ਦੇਖ ਲਓ, ਐਂ ਲਾ ਲਓ ਤੁਸੀਂ, ਜੇ ਉਹਦੇ ਸਾਹਮਣੇ ਲੌਕ ਖੋਲਤਾ ਹਨਾ ਇੱਕ ਵਾਰੀ, ਬਸ ਇੱਕ ਵਾਰੀ ਕੱਢੀ ਆ, ਪੰਜ ਅੱਖਰਾਂ ਲੌਕ ਹੁੰਦਾ ਸੀ ਦਾ, ਕੇਰਾਂ ਖੋਲਦੀ ਉਹਦੇ ਸਾਹਮਣੇ ਭੁੱਲਦਾ ਨਹੀਂ ਉਹਦੀ, ਚਾਹੇ ਬਦਲ ਕੇ ਲਾ ਦੀ, ਫੇਰ ਖੋਲਦੀ, ਫੇਰ ਨਹੀਂ ਭੁੱਲਦਾ। ਮੰਨ ਲਓ ਵੀ ਬਾਹਲੇ ਤੇਜ਼ ਨੇ ਹੁਣ ਵਾਲੇ ਜਵਾਕ। ਬਾਬੇ ਉਹ ਉੱਥੇ ਮਰਿਆ ਬੰਦਾ, ਆਪਾਂ ਤਾਂ ਚੱਲ ਕੀ ਕਰਨਾ, ਪੁਲਿਸ ਵਾਲਿਆਂ ਦੀ ਗੱਡੀ ਖੜੀ ਐ ਇੱਥੇ। ਇੱਥੇ ਕਹਿੰਦੇ ਆ ਯਾਰ ਫਾਹਾ ਲੈ ਕੇ ਮਰ ਗਿਆ ਜਾਂ ਤਾਂ ਐ ਯਾਰ, ਮੈਂ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਯਾਰ। ਮੈਂ ਤਾਂ ਆਪ ਹੈਰਾਨ ਆ ਯਾਰ ਵੀ ਯਾਰ ਬੰਦੇ ਨੂੰ ਪਤਾ ਲੱਗਦਾ ਕੋਲੇ ਆਹ ਬੰਦੇ ਕਿੰਨੇ ਆ ਰਹੇ ਹੈਗੇ, ਜਾਂ ਤਾਂ ਰਾਤ ਰੂਤ ਨੂੰ ਫਾਹਾ ਲੈ ਕੇ ਮਰਿਆ ਹੋਊਗਾ ਹਨਾ, ਦਿਨ ਵਾਲੀ ਤਾਂ ਇਹੋ ਜਿਹੀ ਗੱਲ ਨਹੀਂ, ਬੰਦਾ ਦੇਖ ਲੈਂਦਾ ਯਾਰ। ਪਰ ਉਹ ਲੱਗਦਾ ਵੀ ਕੀ ਹੈ ਯਾਰ, ਬੰਦੇ ਨੂੰ ਦੋ ਮਿੰਟਾਂ 'ਚ ਮੰਨ ਲਓ ਜਾਨ ਨਿਕਲ ਜਾਂਦੀ ਆ। ਇਕੱਠ ਤਾਂ ਬਈ ਪੂਰਾ ਜੋਗੀ ਪੀਰ, ਦੇਖੋ ਮੋਟਰਸਾਈਕਲ ਦੇਖੋ ਪਹਿਲਾਂ ਤਾਂ ਨਾ ਵਾਲੇ ਪੰਜਾਹ ਸੱਠ ਤਾਂ ਖੜੇ ਨੇ, ਦੇਖ ਲਓ। ਇੱਕ ਆਹ ਸੇ ਵਾਲਾ ਜਾਂਦਾ ਬਾਈ, ਇਹਦਾ ਖੜਕਾ ਬਾਹਲਾ ਕਰਦਾਗਾ। ਪੰਜਾਹ ਸੱਠ ਮੋਟਰਸਾਈਕਲ ਖੜੇ ਨੇਗੇ। ਆ ਯਾਰ ਮੋਰ ਬੋਲਦੇ ਆ ਯਾਰ ਭੈਣ, ਮੈਂ ਇੱਕ ਦਿਨ ਪਹਿਲਾਂ ਵੀ ਸੁਣਿਆ ਸੀ, ਅੱਜ ਦੇਖ ਕੇ ਚੱਲਦੇ ਆ ਫਿਰ। ਆ ਬੈਠਾ ਬਾਬੇ ਉਹ ਮੋਰ, ਮੈਂ ਵੀ ਆਖਿਆ ਮੈਂ ਕਿੱਥੇ ਬੋਲੀ ਜਾਂਦਾ। ਆ ਬੈਠਾ ਬਾਬੇ, ਆ ਦੇਖੋ ਸਾਹਮਣੇ ਮੋਰ, ਇੱਥੇ ਮੋਰ ਵੀ ਨੇ ਬਾਬੇ ਆਦੇ, ਬਾਬੇ ਜੋਗੀ ਪੀਰ ਦੇ। ਆ ਬੈਠਾ ਸਾਹਮਣੇ ਮੋਰ, ਭਾਲ ਹੀ ਲਿੱਤਾ ਮੈਂ, ਮਸਾਂ ਭਾਲਿਆਗਾ, ਕਿਉਂਕਿ ਆਵਾਜ਼ ਤਾਂ ਇਹਦੀ ਦੂਰ ਤੱਕ ਜਾਂਦੀ ਹੈਗੀ। ਬੈਠਾ ਇੱਥੇ ਆ ਇਹ, ਵਾਹਵਾ ਟਾਈਮ ਬਾਅਦ ਬੋਲਦਾ ਇਹ।
ਤਾਂ ਬੈਠਾ ਗਾ ਕੋਠੇ ਤੇ। ਮੰਨ ਲਓ ਆ ਰਹਿਣ ਨੂੰ ਜਗ੍ਹਾ ਪਾਈ ਆ ਬਾਬੇ ਜੋਗੀ ਪੀਰ ਦੇ, ਵੀ ਕਿਵੇਂ ਬਾਹਰੋਂ ਹਨਾ ਆਉਂਦੇ ਆਗੇ, ਉਹਨਾਂ ਨੂੰ ਰਹਿਣ ਖਾਤਰ ਕਮਰੇ ਪਾਤੇ, ਅੱਡੋ ਅੱਡ ਦੇ ਦਿਆ ਕਰਨਗੇ। ਇੱਧਰ ਵੀ ਆ ਵੀ ਸਾਰਾ ਸਕੂਲ ਇਹ ਵੇਲੇ ਹੀ ਹੈਗਾ। ਇੱਧਰ ਵੀ ਜਦੋਂ ਮੰਨ ਲਓ ਮੇਲਾ ਚੱਲ ਪਿਆ ਹਨਾ, ਉਦੋਂ ਇੱਥੇ ਮੰਨ ਲਓ ਆ ਸਾਰੇ ਸਕੂਲ 'ਚ ਵੀ ਬੰਦੇ ਹੋਣਗੇ, ਕਿਉਂਕਿ ਜਿਹੜੀ ਫੈਮਿਲੀ ਆਉਂਦੀ ਹੈਗੀ ਉਹ ਫਿਰ ਕਮਰੇ ਉਹਨਾਂ ਨੂੰ ਦੇ ਦਿੰਦੇ ਆ। ਫੈਮਿਲੀ ਮੰਨ ਲਓ ਕਿਵੇਂ ਸੱਤ ਅੱਠ ਬੰਦੇ ਆ ਇੱਕ ਘਰ ਦੇ, ਉਹਨਾਂ ਨੂੰ ਉਹ ਕਰ ਦਿੰਦੇ ਹੈਗੇ। ਫੇਰ ਮੁੜ ਆਇਆ ਤੂੰ ਇਹ ਕਿਵੇਂ ਓਏ? ਇੱਧਰ ਕਹਿੰਦੇ ਫੋਟੋ ਸ਼ੂਟ ਹੋ ਰਿਹਾ ਹੈ ਮੁੰਡਿਆਂ ਦਾ। ਦੇਖ ਕਿਹੜੇ ਲੁੱਟ ਖਿੱਚਦਾ ਬਾਬੇ ਫੋਟੋ, ਪੁੱਠਾ ਕਰਕੇ ਮੋਬਾਈਲ। ਕਹਿੰਦੇ ਪਾਰਕ ਆ ਬਾਬੇ ਜੋਗੀ ਪੀਰ ਦਾ, ਬਾਬੇ ਜੋਗੀ ਪੀਰ ਦਾ ਆ ਵੀ ਭਰਨਗੇ ਜਦੋਂ ਮੰਨ ਲਓ ਮੇਲਾ ਚੱਲ ਪਿਆ। ਬਸ ਥੋੜੇ ਦਿਨ ਰਹਿ ਗਏ ਬਾਬੇ ਹੁਣ ਤਾਂ ਮੇਲੇ 'ਚ। ਆ ਪਲਿੰਥ ਬਈ ਦੁਬਾਰੇ ਬਣੀ ਆ ਸਾਰੀ ਉਸੇ ਨਕਸ਼ੇ ਦੀ ਵੀ, ਮੰਨ ਲਓ ਉਹੀ ਇੱਕ ਕਿਹੜੀ ਤੇੜ ਆਈ ਸੀ, ਤੇੜ ਆ ਗਈ ਸੀ ਬਹੁਤ ਵੱਡੀ ਵਿਚਾਲੋਂ, ਉਹ ਕੱਢ ਕੇ ਮਿਸਤਰੀਆਂ ਨੇ ਜੁਗਾੜ ਲਾ ਕੇ ਛੋਟੀਆਂ ਛੋਟੀਆਂ ਇੱਟਾਂ ਲਾ ਕੇ ਹਨਾ ਫਿਰ ਤਿਆਰ ਕੀਤੀ ਆ ਬਈ ਪਲਿੰਥ ਇਹ ਜਮਾਂ ਉਵੇਂ ਕਿਵੇਂ ਪਹਿਲਾਂ ਸੀਗੀ। ਇਹ ਤੇੜ ਆ ਗਈ ਸੀ ਬਹੁਤ ਵੱਡੀ, ਪਰਲੇ ਪਾਸਿਓਂ ਬਹਿ ਗਈ ਸੀ ਇਹ। ਇਹਦਾ ਬਾਬਾ ਕਿਤੋਂ ਵਿਆਹ ਹੋ ਜੇ ਬੰਦੇ ਦਾ ਹਨਾ, ਉਦੋਂ ਭੇਲੀਆਂ ਮੰਨ ਲਓ ਚੜਾਉਂਦੇ ਆ ਇੱਥੇ, ਗੁੜ ਦੀਆਂ ਭੇਲੀਆਂ ਸਿਰ ਤੇ ਰੱਖ ਕੇ ਆਉਂਦੇ ਹੁੰਦੇ ਹੈਗੇ। ਉਹ ਵੀ ਦਿਖਾਊਂ ਤੁਹਾਨੂੰ ਮੈਂ ਮੇਲੇ 'ਚ ਦਿਖਾਊਂਗਾ, ਪਰ ਜਿਹੜੇ ਨਵੇਂ ਮੰਨ ਲਓ ਨਵੇਂ ਵਿਆਹ ਹੋਏ ਹੁੰਦੇ ਆ ਹਨਾ, ਉਹ ਭੇਲੀਆਂ ਲੈ ਕੇ ਆਉਂਦੇ ਆ ਗੁੜ ਦੀਆਂ। ਕਹਿੰਦੇ ਕਿੱਥੇ ਆ ਗਏ, ਕਿੱਥੇ ਮੇਨ ਬਾਬੇ ਜੋਗੀ ਪੀਰ ਦਾ ਐਂਟਰ ਹੁੰਦੇ ਆ। ਦੇਖੋ ਐਲ ਸੀ ਡੀ ਤੇ ਲੱਗਿਆ, ਧੰਨ ਧੰਨ ਬਾਬਾ ਜੋਗੀ ਪੀਰ ਜੀ ਤੇਰੀ ਆਸਰਾ। ਆਪਾਂ ਆ ਗਏ ਮੇਨ ਬਾਬੇ ਉੱਥੇ ਲੰਗਰ 'ਚ, ਦਬਾਬੇ ਵਾਲਿਆਂ ਦਾ ਲੰਗਰ ਚੱਲਦਾ ਕਿੱਥੇ ਆ। ਸਾਰੀਆਂ ਗੱਡੀਆਂ ਦਬਾਬੇ ਵਾਲਿਆਂ ਦੀਆਂ ਨੇ। ਉਹ ਕਿਵੇਂ ਜਲੰਧਰ ਜਲੰਧਰ ਵਾਲੇ ਆਉਗੇ। ਖੜ ਜਾਓ ਬਾਬਾ ਜੀ, ਕਿੱਥੋਂ ਆਏ ਹੋ ਜੀ?
ਕੋਈ ਅਸੀਂ ਆਏ ਜਲੰਧਰ ਜ਼ਿਲ੍ਹੇ ਤੋਂ।
ਜਲੰਧਰ ਜ਼ਿਲ੍ਹੇ ਚੋਂ? ਕਿਹੜਾ ਪਿੰਡ ਹੈ ਜੀ?
ਮੇਰਾ ਇਹ ਪੱਤੜ ਕਲਾਂ ਜੀ।
ਪੱਤਲ?
ਪੱਤੜ ਕਲਾਂ।
ਅੱਛਾ ਜੀ, ਪੱਤਲ ਕਲਾਂ, ਠੀਕ ਹੈ ਜੀ, ਜਾਓ ਜੀ, ਧੰਨਵਾਦ ਜੀ। ਆਹ ਖੜੀਆਂ ਦਬਾਬੇ ਵਾਲਿਆਂ ਦੀਆਂ ਕਹਿੰਦੇ ਬਾਬੇ ਗੱਡੀਆਂ, ਦੋ ਬਲੈਰੋ, ਦੋ ਬਲੈਰੋ ਆ ਤੇ ਆ ਇੱਕ ਯੂ ਵੀ ਖੜੀ ਆ, ਬਰੀਜਾ ਖੜੀ ਹੈਗੀ, ਦੋ ਟਰਾਲੇ ਆ ਬਾਬੇ ਉੱਥੇ ਆਏ ਹੋਏ। ਵਧੀਆ ਸੰਗਤ ਆਈ ਹੈਗੀ ਪੂਰੀ, ਜਲੰਧਰ ਸਾਈਡ ਤੇ ਵੱਧ ਆਏ ਹੈਗੇ ਮੈਨੂੰ ਲੱਗਦਾ। ਹਾਂਜੀ, ਹੁਣ ਦੱਸੋ ਕਿਹੜੀ ਸਾਈਡ ਤੋਂ ਆਏ ਹੋ ਜੀ?
ਹੈ ਜੀ?
ਦੁਆਬੇ ਤੋਂ।
ਦੁਆਬੇ ਤੋਂ, ਜਲੰਧਰ ਤੋਂ ਹੈ ਜੀ।
ਸ਼ਾਹਕੋਟ ਨਕੋਦਰ।
ਸ਼ਾਹਕੋਟ ਨਕੋਦਰ ਤੋਂ ਆਇਆ ਬਈ।
ਇਹ ਦੁਆਬੇ ਦੇ ਸੇਵਾਦਾਰ ਆ।
ਤੁਸੀਂ ਕਿੰਨਾ ਚਿਰ ਪਹਿਲਾਂ ਆਏ ਨਾ ਬਾਈ?
ਅੱਜ ਤਿੰਨ ਦਿਨ ਹੋ ਗਏ ਆਇਆਂ ਨੂੰ।
ਤਿੰਨ ਦਿਨ ਹੋ ਗਏ? ਇਹ ਤਾਂ ਬਹੁਤ।
ਹੂੰ ਖੰਡ ਵੀਹ ਅਖੰਡ ਪਾਠ ਰਖਾਏ ਆ, ਸਵੇਰੇ ਅਖੰਡ ਪਾਠਾਂ ਦੇ ਭੋਗ ਪੈਣੇ ਆ, ਵੀਹ ਫਿਰ ਦੁਬਾਰਾ ਰੱਖਣੇ ਆ।
ਅੱਛਾ ਜੀ।
ਹਾਂਜੀ, ਦੁਆਬੇ ਤੋਂ ਆ ਕੇ ਦੁਆਬੇ ਦੀ ਸੰਗਤ ਕਰਾਉਂਦੀ ਆ ਇਹ ਜਿੱਦਾਂ ਮੇਲਾ, ਤੇ ਉਹਨਾਂ ਵੱਲੋਂ ਅਖੰਡ ਪਾਠ ਰੱਖੇ ਜਾਂਦੇ, ਜਿੱਦਾਂ ਸੁਖਣਾ ਹੁੰਦੀ ਆ ਸਾਰਿਆਂ ਦੀ, ਉਹ ਫਿਰ ਜਿੱਦਾਂ ਜਿੱਦਾਂ ਬਾਬਾ ਜੀ ਕਹਿ ਦਿੰਦੇ ਆ ਉੱਦਾਂ ਉੱਦਾਂ ਹੀ ਨੰਬਰ ਲੱਗਦਾ ਆ ਕੇ।
ਹਾਂਜੀ।
ਵੀਹ ਹੁਣ ਆਰੰਭ ਕਰਾਏ ਆ, ਕੱਲ੍ਹ ਨੂੰ ਭੋਗ ਪੈਣੇ ਆ, ਵੀਹ ਵੀਹ ਫੇਰ ਰਖਾ ਦੇਣੇ।
ਠੀਕ ਠੀਕ ਹੈ ਜੀ।
ਹਾਂਜੀ,
ਓਕੇ।
ਪਹਿਲੀ ਤਰੀਕ ਨੂੰ ਵਾਪਸੀ।
ਠੀਕ ਹੈ, ਪਹਿਲੀ ਤਰੀਕ ਨੂੰ ਜੀ? ਇੱਕ ਤਰੀਕ ਨੂੰ ਮੰਨ ਲਓ ਮੇਲੇ ਦੇ ਦੂਜੇ ਦਿਨ, ਮੇਲੇ ਦਾ ਦੂਜਾ ਦਿਨ ਹੀ ਹੋ ਗਿਆ ਜੀ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਇਕੱਤੀ ਦਾ ਪਹਿਲਾ ਦਿਨ ਆ, ਇੱਕ ਦਾ ਦੂਜਾ ਦਿਨ ਆ। ਇਹ ਕਹਿੰਦੇ ਇੱਕ ਇੱਕ ਤਰੀਕ ਨੂੰ ਤਾਂ ਵਾਪਸੀ ਕਰ ਦੇਣੀ ਆ, ਦੂਜੇ ਦਿਨ ਤਾਂ। ਚਾਹ ਦੇ ਨਾਲ ਆ ਜੀ ਭੁਜੀਆ ਮਦਾਨਾ ਖਾਣ ਨੂੰ। ਇਹ ਆਏ ਸਾਲ ਆ ਬਾਈ ਸੇਵਾ ਕਰਦੇ ਆਗੇ ਦੁਆਬੇ ਵਾਲੇ, ਇਹੋ ਜਿਹੀ ਗੱਲ ਨਹੀਂ। ਆਏ ਸਾਲ ਪਹਿਲਾਂ ਆਉਂਦੇ ਆ, ਸੱਤ ਅੱਠ ਦਿਨ ਪਹਿਲਾਂ ਆ ਜਾਂਦੇ ਆ ਤੇ ਦੋ ਤਰੀਕ ਨੂੰ ਚਲੇ ਜਾਂਦੇ ਆ। ਇਹ ਵਾਪਸੀ ਦੋ ਤਰੀਕ ਨੂੰ ਕਰ ਦੇਣਗੇ, ਵਿੱਚ ਇੱਕ ਤਰੀਕ ਨੂੰ ਵੀ ਕਰ ਦੇਣਗੇ, ਕਿਉਂਕਿ ਇਕੱਤੀ ਦਾ ਪਹਿਲਾ ਦਿਨ ਆ, ਚੱਲਲੇ ਦਿਨ ਵਗ ਜਾਂਦੇ ਆ, ਵਿੱਚ ਇੱਕ ਤਰੀਕ ਨੂੰ ਕਰ ਦਿੰਦੇ ਹੈਗੇ ਤੇ ਦੋ ਨੂੰ ਤਾਂ ਸਾਰੇ ਹੀ ਵਾਪਸ ਕਰ ਦਿੰਦੇ ਆ ਬਾਬੇ, ਕਿਹੜੇ ਸਾਰੇ ਆਏ ਹੁੰਦੇ ਹੈਗੇ। ਆਹ ਦੇਖੋ ਬਾਬਾ, ਚਾਹ ਨਾਲ ਭੁਜੀਆ ਮਦਾਨਾ ਚੱਲ ਰਿਹਾ ਹੈ ਨਾ, ਮਾਰੋ ਮਾਰ। ਆ ਬਾਈ ਆਪਣੇ ਪਿੰਡ ਦੇ ਨੌਜਵਾਨ ਨੇ ਸੇਵਾ ਕਰਦੇ ਆ, ਸਫਾਈ ਕਰੀ ਜਾਂਦੇ ਆ ਬਾਈ ਬਾਬੇ ਜੋਗੀ ਪੀਰ ਦੇ। ਵਧੀਆ ਗੱਲ ਆ, ਚੱਲ ਆਪਣੇ ਜਵਾਕ ਆਪਣੇ ਪਿੰਡ ਦੀ ਨੇ ਸੇਵਾ ਕਰੀ ਜਾਂਦੇ। ਗੁਰਬਾਣੀ ਤਾਂ ਬਾਬਾ ਇੱਥੇ ਚੱਲੀ ਜਾਂਦੀ ਰਹਿੰਦੀ ਹੈਗੀ ਬਾਬਾ ਜੋਗੀ ਪੀਰ ਕਰਕੇ। ਦੁਕਾਨਾਂ ਦੁਕਾਨਾਂ ਲੱਗ ਗਈਆਂ ਬਾਬੇ। ਉਹ ਆ ਗਈ ਬਾਬੇ, ਕੀ ਕਹਿੰਦੇ ਹੁੰਦੇ ਉਹਨੂੰ, ਚੰਡੋਲ ਕਹਿੰਦੇ ਹੁੰਦੇ ਆ ਕਿ ਚੰਡੇਲ, ਆਪਾਂ ਦਾ ਪਤਾ ਨਹੀਂ ਕੀ ਚੰਡੋਲ ਕਹਿੰਦੇ ਆ, ਉਹ ਵੀ ਆ ਰਹੀ ਆ ਬਾਬੇ। ਆ ਦੇਖੋ ਦੁਕਾਨਾਂ ਲਾਈ ਜਾਂਦੇ ਹੈਗੇ, ਐ ਅੱਡੋ ਅੱਡ ਥਾਂ ਵੰਡਿਆ ਜਾਂਦਾ ਬਾਬਿਓ, ਇੰਨੀ ਇੰਨੀ ਜਗ੍ਹਾ ਐ ਸਾਰੇ ਕਿਤੇ ਨਿਸ਼ਾਨੀਆਂ ਲੱਗਣਗੀਆਂ। ਆ ਇੱਕ ਨਿਸ਼ਾਨੀ ਲਾਈ ਆ ਉਹ ਵੀ ਸਾਰੇ ਕਿਤੇ ਨਿਸ਼ਾਨੀਆਂ ਲੱਗਣਗੀਆਂ। ਇੱਧਰ ਵੀ ਦੁਕਾਨਾਂ ਲੱਗ ਜਾਣਗੀਆਂ ਸਾਰੇ, ਉਹ ਤੁਰ ਤੱਕ ਪੂਰਾ ਸ਼ੁਰੂ ਤੱਕ ਲੱਗ ਜਾਣਗੀਆਂ। ਇੱਥੇ ਆਵਾਂ ਖੜਨ ਨੂੰ ਥਾਂ ਨਹੀਂ ਹੋਣਾ, ਇਹ ਦੇਖੀ ਜਾਇਓ ਬਸ। ਜਿਉਂ ਜਿਉਂ ਦਿਨ ਨੇੜੇ ਆਉਣਗੇ, ਜਿਉਂ ਜਿਉਂ ਇਕੱਠ ਵਧੀ ਜਾਊਗਾ। ਚਾਅ ਤਾਂ ਦੇਖੋ ਯਾਰ ਸਾਰਿਆਂ ਨੂੰ ਹੁੰਦਾ ਨਾ ਆਪਦੇ ਪਿੰਡ ਚੀਜ਼ ਕੁਛ ਵੀ ਹੋਵੇ, ਕਿਵੇਂ ਨਗਰ ਕੀਰਤਨ ਆ ਗਿਆ ਤੇ ਕਿਵੇਂ ਗੁਰਦੁਆਰੇ ਅਖੰਡ ਪਾਠ ਦਾ ਭੋਗ ਹੁੰਦਾ ਹਨਾ, ਤੇ ਮੇਲਾ ਆ ਗਿਆ, ਐ ਚਾਅ ਸਾਰਿਆਂ ਨੂੰ ਹੁੰਦਾ ਯਾਰ। ਆਪਾਂ ਨੂੰ ਵੀ ਫੁੱਲ ਚਾਅ ਗਾ ਆਪਣੇ। ਦੋ ਦਿਨਾਂ ਦਾ ਟੂਰਨਾਮੈਂਟ ਰੱਖਿਆ ਬਈ, ਪਹਿਲੇ ਦਿਨ ਪੈਂਹਠ ਕਿਲੋ, ਦੂਜੇ ਦਿਨ ਓਪਨ ਕੱਲੀ। ਦੋ ਦਿਨ ਟੂਰਨਾਮੈਂਟ ਚੱਲਣਗੇ। ਪੁੱਛ ਕੇ ਆਇਆ ਮੈਂ, ਓਕੇ ਬਾਬਿਓ, ਮਿਲਦੇ ਆ ਕੱਲ ਨੂੰ ਇੱਕ ਨਵੀਂ ਹੋਰ ਵੀਡੀਓ ਨਾਲ। ਧੰਨਵਾਦ ਸਾਰਿਆਂ ਦਾ। ਹੋਪ ਕਰਦੇ ਆਪਾਂ ਸਾਰੇ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਆ ਕੱਲ ਇੱਕ ਨਵੀਂ ਵੀਡੀਓ ਨਾਲ। ਓਕੇ ਜੀ, ਧੰਨਵਾਦ, ਲਵ you ਜੱਟੋ।